ਨਮਸਕਾਰ ਜੀ, welcome Samana today news. ਅੱਜ ਗੱਲ ਕਰਾਂਗੇ ਸੁਰੱਖਿਆ 'ਚ ਰਹਿਣ ਵਾਲੇ ਬੱਸ ਸਟੈਂਡ ਸਮਾਣਾ ਦੀ, ਜਿਸ ਦਾ ਕਾਂਗਰਸ ਦੀ ਸਰਕਾਰ ਵੇਲੇ ਮੰਤਰੀ ਰਾਜਾ ਵੜਿੰਗ ਵੱਲੋਂ ਨਿਊ ਪੱਥਰ ਰੱਖਿਆ ਗਿਆ ਔਰ ਵੱਡਾ ਇਕੱਠ ਕੀਤਾ ਗਿਆ, ਫਿਰ ਵੀ ਬੱਸ ਸਟੈਂਡ ਦੀ ਸਾਰ ਨਹੀਂ ਲਈ ਗਈ ਅਤੇ ਹੁਣ ਸੱਤਾ ਵਿੱਚ ਰਹਿਣ ਵਾਲੇ ਆਮ ਆਦਮੀ ਪਾਰਟੀ ਕੈਬਨਿਟ ਮੰਤਰੀ ਚੇਤਨ ਸਿੰਘ ਜੋੜਾ ਮਾਜਰਾ ਵੱਲੋਂ ਭਾਰੀ ਇਕੱਠ ਕਰਕੇ ਨਿਊ ਪੱਥਰ ਰੱਖਿਆ ਗਿਆ ਅਤੇ ਲੋਕਾਂ ਨੂੰ ਗੁੰਮਰਾਹ ਕੀਤਾ ਗਿਆ। ਨਿਊ ਪੱਥਰ ਰੱਖਿਆ ਜਿਸ ਨਾਲ ਹਾਲੇ ਤੱਕ ਛੇ ਮਹੀਨੇ ਹੋ ਚੁੱਕੇ ਹਨ, ਫਿਰ ਵੀ ਬੱਸ ਸਟੈਂਡ ਨਹੀਂ ਬਣਾਇਆ ਗਿਆ। ਹੈਰਾਨਗੀ ਦੀ ਗੱਲ ਹੈ ਕਿ ਦੋ ਦੋ ਸਰਕਾਰਾਂ ਵੱਲੋਂ ਨਿਊ ਪੱਥਰ ਰੱਖਿਆ ਜਾਂਦਾ ਹੈ, ਲੋਕਾਂ ਨਾਲ ਲੁਕਣ ਮੀਟੀ ਖੇਡੀ ਗਈ। ਦੇਖਦੇ ਹਾਂ ਕਿ ਕਦੋਂ ਤੱਕ ਇਹ ਬੱਸ ਸਟੈਂਡ ਬਣੇਗਾ। ਹਰਗਾ- ਹੈਰਾਨਗੀ ਦੀ ਗੱਲ ਹੈ ਕਿ ਮੰਤਰੀ ਰਾਜਾ ਵੜਿੰਗ ਵੱਲੋਂ ਪੀਆਰਟੀਸੀ ਦੇ ਮਹਿਕਮੇ ਨੂੰ ਸਾਢੇ ਛੇ ਕਰੋੜ ਦਾ ਫੰਡ ਜਾਰੀ ਕੀਤਾ ਸੀ। ਇਹ ਗ੍ਰਾਂਟ ਸੱਤਾ 'ਚ ਰਹਿ ਰਹੀ ਆਮ ਆਦਮੀ ਪਾਰਟੀ ਕੋਲ ਵੀ ਆਈ ਸੀ, ਫਿਰ ਵੀ ਬੱਸ ਸਟੈਂਡ ਦਾ ਕੰਮ ਸ਼ੁਰੂ ਨਹੀਂ ਹੋਇਆ। ਹੈਰਾਨਗੀ ਦੀ ਗੱਲ ਇਹ ਹੈ, ਇਹ ਬੱਸ ਸਟੈਂਡ ਦੀ ਹਾਲਤ ਇੰਨੀ ਖਸਤਾ ਹੋ ਚੁੱਕੀ ਹੈ, ਕਿਸੇ ਵੀ ਸਮੇਂ ਕੋਈ ਵੱਡਾ ਹਾਦਸਾ ਹੋ ਸਕਦਾ ਹੈ। ਜਦੋਂ ਵੀ ਬਾਰਿਸ਼ ਪੈਂਦੀ ਹੈ, ਦੋ ਦੋ ਤਿੰਨ ਤਿੰਨ ਫੁੱਟ ਪਾਣੀ ਇਕੱਠਾ ਹੋ ਜਾਂਦਾ ਹੈ, ਲੋਕਾਂ ਨੂੰ ਲੰਘਣ ਆਉਣ ਜਾਣ ਮੁਸ਼ਕਲ ਹੁੰਦੀ ਹੈ। ਹੁਣ ਲੋੜ ਹੈ ਸਰਕਾਰ ਨੂੰ ਇਸ ਵੱਲ ਧਿਆਨ ਦੇਣ ਦੀ। ਸਮਾਣਾ ਤੋਂ Kailash Sharma, ਨੂਰੀ ਬਾਂਸਲ ਦੀ ਰਿਪੋਰਟ।
ਕ੍ਰਿਸ਼ਨ ਕੁਮਾਰ ਜੀ।
ਕ੍ਰਿਸ਼ਨ ਕੁਮਾਰ ਜੀ, ਤੁਸੀਂ ਬੱਸ ਸਟੈਂਡ ਸਮਾਣਾ ਜਾਂਦੇ ਹੋ?
ਹਾਂਜੀ ਹਾਂਜੀ, ਸ਼ੋਪ ਹੈ ਜੀ ਆਪਣੀ ਬੱਸ ਸਟੈਂਡ ਤੇ ਜੀ। ਹਾਂਜੀ।
ਇੱਥੇ ਬੱਸ ਸਟੈਂਡ ਦੇ ਵਿੱਚ ਪਿਛਲੇ ਕਾਂਗਰਸ ਸਰਕਾਰ ਕੇ ਇੱਥੇ ਉਦਘਾਟਨ ਕੀਤਾ ਗਿਆ ਬੱਸ ਸਟੈਂਡ ਨਵੇਂ ਬਣਾਉਣ ਦਾ।
ਹਾਂਜੀ, ਪਹਿਲੇ ਰਾਜਾ ਵੜਿੰਗ ਸਾਹਿਬ ਆਏ ਸੀਗੇ ਜੀ, ਛੇ ਕਰੋੜ ਪੱਚੀ ਲੱਖ ਰੁਪਏ ਦਾ ਮੇਰੇ ਖਿਆਲ ਬਜਟ ਪਾਸ ਕਰ ਗਏ ਸੀਗੇ ਜੀ।
ਹੂੰ ਹੂੰ।
ਉਹ ਕਹਿੰਦੇ ਪ੍ਰਧਾਨ ਜੀ ਕੋਲ ਪੈਸੇ ਆ ਗਏ ਨੇ, ਇੱਕ ਮਹੀਨੇ ਅੰਦਰ ਅੰਦਰ ਅੱਡਾ ਬਣ ਜਾਊਗਾ ਜੀ।
ਹੂੰ।
ਉਹਦੇ ਬਾਅਦ ਸਾਡੇ ਸਰਦਾਰ ਜੀ ਸ਼੍ਰੀ ਜੋੜਾ ਮਾਜਰਾ ਸਾਹਿਬ, ਉਹ ਵੀ ਉਦਘਾਟਨ ਕਰ ਗਏ ਨੇ, ਪੱਥਰ ਲੱਗਿਆ ਹੋਇਆ ਜੀ ਹਾਲੇ ਉਹਨਾਂ ਦਾ ਵੀ।
ਹੂੰ।
ਉਹਨਾਂ ਨੇ ਵੀ ਫਿਰ ਮੁੜ ਕੇ ਕੋਈ ਸੁਣਵਾਈ ਨਹੀਂ ਕੀਤੀ ਜੀ। ਉਹਦੇ ਬਾਅਦ ਲਾ ਲਓ ਤੁਸੀਂ ਜਦੋਂ ਬਾਰਿਸ਼ ਆਉਂਦੀ ਹੈ ਜੀ, ਆਹ ਦੁਕਾਨਾਂ ਤੱਕ ਪਾਣੀ ਵੜ ਜਾਂਦਾ ਜੀ ਸਾਡੇ ਆ। ਜਦੋਂ ਕਿ ਹੁਣ ਲੋੜ ਹੈ ਬੱਸ ਸਟੈਂਡ ਨੂੰ, ਜ਼ਰੂਰਤ ਹੈ ਬੁੱਲ ਬਿਲਕੁਲ। ਬੱਸਾਂ ਦੀ ਆਵਾਜਾਈ ਵੱਧ ਗਈ ਹੈ, ਸਵਾਰੀ ਦੇ ਬੈਠਣ ਨੂੰ ਜਗ੍ਹਾ ਨਹੀਂ ਹੈਗੀ ਜੀ ਕੋਈ, ਸਵਾਰੀ ਖੱਜਲ ਖੁਆਰ ਹੁੰਦੀ ਹੈ, ਦੁਕਾਨਦਾਰ ਖੱਜਲ ਖੁਆਰ ਨੇ, ਫਾਲਤੂ ਦੇ ਬੱਸਾਂ ਲੱਗਦੇ ਨੇ ਅੱਡੇ ਦੇ ਅੰਦਰ। ਵੀ ਇਹਨਾਂ ਦਾ ਕੋਈ ਹੱਲ ਕਰਿਆ ਜਾਵੇ ਜੀ ਤੇ ਬੱਸ ਸਟੈਂਡ ਨੂੰ ਤਰੱਕੀ ਵੱਲ ਲਿਆ- ਲੈ ਕੇ ਜਾਂਦਾ ਜਾਵੇ।
ਤੁਹਾਡਾ ਕੀ ਨਾਮ ਹੈ?
ਜਸ਼ਨਪ੍ਰੀਤ ਸਿੰਘ ਵੀਰੇ।
ਅੱਛਾ ਜਸ਼ਨ ਜੀ, ਇਹ ਜਿਹੜੀ ਸਮਾਣਾ ਦੇ ਵਿੱਚ ਬੱਸ ਸਟੈਂਡ ਲਈ ਗ੍ਰਾਂਟ ਆਈ ਸੀਗੀ, ਕੀ ਕਹੋਗੇ?
ਹਾਂਜੀ ਵੀਰੇ। ਵੀਰੇ, ਅੱਜ ਤੋਂ ਢਾਈ ਸਾਲ ਪਹਿਲਾਂ ਵੀਰੇ ਕਾਂਗਰਸ ਪਾਰਟੀ ਵਾਲਿਆਂ ਨੇ ਇੱਥੇ ਨੀਂਹ ਪੱਥਰ ਰੱਖਿਆ ਸੀਗਾ ਵੀਰੇ, ਉਹਨਾਂ ਨੇ ਵੀ ਕੁਝ ਨਹੀਂ ਬਣਾਇਆ ਵੀਰੇ। ਤੇ ਉਸ ਤੋਂ ਬਾਅਦ ਵੀਰੇ ਛੇ ਸੱਤ ਮਹੀਨੇ ਪਹਿਲਾਂ ਚੇਤਨ ਸਿੰਘ ਜੋੜਾ ਮਾਜਰਾ ਹੀ ਨੀਂਹ ਪੱਥਰ ਰੱਖ ਕੇ ਗਏ ਹਨ ਵੀਰੇ। ਬੱਸ ਸਟੈਂਡ ਦੇ ਬੁਰੇ ਹਾਲਾਤ ਨੇ ਬਾਈ, ਗ੍ਰਾਂਟ ਗਰੂੰਟ ਦਾ ਕੋਈ ਪਤਾ ਨਹੀਂ, ਮੇਰੇ ਖਿਆਲ ਗ੍ਰਾਂਟ ਵਾਪਸ ਚਲੀ ਗਈ ਯਾਰ। ਤੇ ਇੱਥੇ ਵੀਰੇ ਕੁਝ ਨਹੀਂ ਬਣਨ ਦਿਆ, ਜਦੋਂ ਮੀਂਹ ਪੈ ਜਾਂਦਾ ਵੀਰੇ ਗੋਡੇ ਗੋਡੇ ਪਾਣੀ ਖੜਾ ਹੋ ਜਾਂਦਾ, ਇੱਥੇ ਬੁਰਾ ਹਾਲ ਹੈ ਵੀਰੇ ਆਪਣੇ ਸਮਾਣੇ
ਤੇ ਉਰੇ ਬੱਸਾਂ ਦੀ ਕਿਵੇਂ ਸਰਵਿਸ ਹੈ?
ਬਾਈ ਬਹੁਤ ਬੁਰਾ ਹਾਲ ਹੈ ਵੀਰੇ, ਇੱਥੇ ਲੋਕ ਕਿੰਨਾ ਕਿੰਨਾ ਟਾਈਮ ਖੱਜਲ ਹੋਏ ਖੜੇ ਰਹਿੰਦੇ ਨੇ ਵੀਰੇ।
ਤੇ ਕੀ ਮੰਗ ਕਰਨਾ ਚਾਹੋਗੇ ਤੁਸੀਂ?
ਵੀਰੇ ਇੱਥੇ ਇੱਕ ਤਾਂ ਪਾਣੀ ਦਾ ਜਿਹੜਾ ਪੱਧਰ ਹੈ, ਨਿਕਾਸ ਹੈ, ਉਹ ਕੀਤਾ ਜਾਵੇ, ਤੇ ਦੂਸਰਾ ਵੀਰੇ ਬੱਸਾਂ ਦਾ ਜਿਵੇਂ ਲਾ ਲਓ ਤੁਸੀਂ
ਨਿਕਾਸੀ। ਵੀ ਬੱਸਾਂ ਦੀ ਪ੍ਰੋਬਲਮ ਸੈੱਟ ਹੋ ਜੇ।
ਹਾਂਜੀ।
ਠੀਕ।
ਈਸ਼ਰ ਸਿੰਘ ਜੀ।
ਇਸ ਲਈ ਕਿੱਥੋਂ ਆਏ ਤੁਸੀਂ?
ਪਿੰਡ ਤਰਾਏ ਤੋਂ ਜੀ।
ਇੱਥੇ ਬੱਸ ਸਟੈਂਡ ਸਮਾਣਾ ਦੋ ਵਾਰੀ ਉਦਘਾਟਨ ਹੋ ਚੁੱਕੇ ਹੈ।
ਹਾਂਜੀ।
ਇੱਕ ਵਾਰੀ ਕਾਂਗਰਸ ਸਰਕਾਰ ਵੱਲੋਂ, ਇੱਕ ਵਾਰੀ ਆਮ ਆਦਮੀ ਪਾਰਟੀ, ਪਰ ਬਣਿਆ ਹੈ ਨਹੀਂ।
ਹਾਂਜੀ। ਹਾਂਜੀ, ਨਾ ਜੀ, ਇਹਨਾਂ ਦਾ ਲਾਰੇ ਲੱਪੇ ਨੇ ਜੀ।
ਹਾਂ।
ਤੇ ਜਿਹੜਾ ਵੀ ਮੰਤਰੀ ਆਉਂਦਾ, ਵੋਟਾਂ ਦੇ ਕਰਕੇ ਝੂਠ ਝਾਠ ਬੋਲੀ ਜਾਂਦਾ ਤੇ ਕਰਨਾ ਕੁਰਨਾ ਕਿਸੇ ਨੇ ਕੁਝ ਨਹੀਂ।
ਹਾਂ ਹੂੰ
ਚਾਹੇ ਸਰਕਾਰ ਪੈਸੇ ਵੀ ਦੇ ਦੇਵੇ, ਪੈਸੇ ਆਪ ਹਜਮ ਕਰ ਜਾਂਦੇ ਨੇ, ਲੋਕਾਂ ਨੂੰ ਕਹਿੰਦੇ ਨੇ ਬਣਾਉਂਦੇ ਆ ਬਣਾਉਂਦੇ ਆ। ਹੁਣ ਆਪਾਂ ਸਾਰੀਆਂ ਸਰਕਾਰਾਂ ਨੂੰ ਦੇਖਿਆ ਹੋਇਆ, ਪਝੱਤਰ ਸਾਲ ਦੀ ਉਮਰ ਆ ਸਾਡੀ।
ਹੂੰ
ਹਾਂਜੀ, ਪਰ ਇਹਨਾਂ ਦਾ ਕੋਈ ਨੜੀ ਡੱਟਾ ਨਹੀਂ ਜੀ।
ਲਾਰੇ ਲੱਪੇ ਲਾਉਂਦੇ ਸਰਕਾਰ।
ਲਾਰੇ ਲੱਪੇ ਲਾਉਂਦੇ ਨੇ ਜੀ, ਵੋਟਾਂ ਲੈਣ ਦੇ ਟਾਈਮ ਝੂਠ ਬੋਲੀ ਜਾਂਦੇ ਨੇ ਤੇ ਬਾਕੀ ਮਗਰੋਂ ਕੁਝ ਵੀ ਨਹੀਂ। ਇਹਦਾ ਹੁਣ ਦੇ ਟਾਈਮ ਤੇ ਕਹਿਣਗੇ ਜੀ ਤੁਸੀਂ ਇਹ ਕਿੰਨਾ ਚਿਰ ਦੇਖਦੇ ਸੀ ਫਲਾਣੀ ਸਰਕਾਰ ਨੂੰ? ਉਹ ਕਹਿਣਗੇ ਜੀ ਬਹੁਤ ਚਿਰ ਹੋ ਗਿਆ। ਤੇ ਉਹ ਤੁਹਾਡੀ ਕਿਸੇ ਨੇ ਸੁਣੀ ਹੀ ਨਹੀਂ। ਫਿਰ ਕਹਿਣਗੇ ਆਹ ਆਹ ਸਾਨੂੰ ਐਤਕੀ ਵੋਟ ਪਾਓ ਤੇ ਅਸੀਂ ਤੁਹਾਨੂੰ ਦੇਖੋ ਆਹ ਬਣਾ ਦਾਂਗੇ, ਆਹ ਬਣਾ ਦਾਂਗੇ। ਇਹਨਾਂ ਦੇ ਝੂਠ ਝੂਠ ਦੇ ਲਾਰਿਆਂ ਚ ਨਾ ਜੀ ਬਚੋ ਜਿੰਨਾ ਵੀ।
ਵਾਹ।